ਹੁਣ ਤਾਂ Captain Amarinder Singh ਨੇ ਇਹ ਵੀ ਮੰਨਿਆ ਹੈ ਕਿ ਫੇਕ ਐਨਕਾਊਂਟਰ ਬਹੁਤ ਹੋਏ। ਕਹਿੰਦੇ ਪੰਜਾਬ ਪੁਲਿਸ ਨੇ ਬਹੁਤ ਫੇਕ ਐਨਕਾਊਂਟਰ ਕੀਤੇ, ਲਾਸ਼ਾਂ ਰੁੜ ਕੇ ਰਾਜਸਥਾਨ ਪਹੁੰਚੀਆਂ ਨੇ ਨਹਿਰ ਦੇ ਜ਼ਰੀਏ।
ਕਈ ਮੈਨੂੰ IAS IPS ਮਿਲ ਜਾਂਦੇ ਨੇ ਜਿਨ੍ਹਾਂ 'ਚ ਪੰਜਾਬ ਜਾਗ ਪੈਂਦਾ ਰਿਟਾਇਰ ਹੋਣ ਤੋਂ ਬਾਅਦ। ਮੈਨੂੰ ਲੱਗਦਾ Amarinder Singh ਨੂੰ ਵੀ ਹੁਣ ਸੰਤਾਂ ਦੀ ਰਜਾਈ ਤਾਂ ਹੀ ਯਾਦ ਆਈ, ਤੁਹਾਡੇ ਨਾਲ ਹੀ ਆਈ ਪਹਿਲੀ ਵਾਰ।
ਉਹਨਾਂ ਨੇ ਦਿੱਤਾ ਇੰਟਰਵਿਊ,
ਇਹ ਹੁਣੇ ਕਿਉਂ ਯਾਦ ਆਈ? ਜਦੋਂ ਉਹ ਆਂਦੇ ਚੰਦਰ ਸ਼ੇਖਰ ਜੀ ਕੋਲੇ ਮੈਂ ਇੰਨੇ ਬੰਦੇ ਲੈ ਕੇ ਗਿਆ ਔਰ ਉਹਨਾਂ ਨੇ ਮਾਰ ਦਿੱਤੇ ਗਏ, ਐਨਕਾਊਂਟਰ ਕਰਤਾ, ਉਹਦਾ
ਐਨਕਾਊਂਟਰ ਕਰਤਾ ਉਹਨਾਂ ਦਾ। ਮੈਨੂੰ ਅੱਜ ਵੀ ਰਾਤ ਨੂੰ ਨੀਂਦ ਨਹੀਂ ਆਉਂਦੀ, ਉਹਨਾਂ ਨੇ ਕਿਹਾ ਕਈ ਵਾਰੀ ਮੈਂ ਉੱਠ ਜਾਂਦਾ, ਉਹਨਾਂ ਨੇ ਇਸ ਗੱਲ ਦਾ ਜ਼ਿਕਰ।
ਕਿਹਾ ਨਾ, ਕਿਹਾ ਨਾ, ਐਨਕਾਊਂਟਰ ਤਾਂ ਪੰਜਾਬ 'ਚ ਹੀ ਕੀਤਾ ਨਾ ਕਿਸੇ ਪੁਲਿਸ ਅਫੀਸਰ ਨੇ, ਆਦੇਸ਼ ਉੱਥੋਂ ਆਇਆ ਸੀ, ਇੱਥੇ ਕੀਤਾ ਨਾ
ਕਹਿੰਦੇ ਦਿੱਲੀ ਲੈ ਕੇ ਗਿਆ ਸੀ ਉਹਨਾਂ ਕੋਲ,
ਸਰ, ਉਹਨਾਂ ਕੋਲ ਲੈ ਕੇ ਗਿਆ। ਐਨਕਾਊਂਟਰ ਤਾਂ ਪੰਜਾਬ ਹੀ ਕਰ ਰਿਹਾ ਸੀ ਨਾ, ਪੰਜਾਬ ਦੀ ਪੁਲਿਸ ਨੇ ਕੀਤਾ। ਦੋ ਵਾਰੀ ਮੁੱਖ ਮੰਤਰੀ ਰਹੇ ਨੇ, ਉਹਨਾਂ ਦੀ ਇਨਕੁਆਰੀ ਲਾ ਦਿੰਦੇ। ਜਿੰਨਾ ਵੀ ਅਫੀਸਰਾਂ ਨੇ ਕੀਤਾ ਸੀ ਉਹਨਾਂ ਤੇ ਲਾ ਦਿੰਦੇ ਇਨਕੁਆਰੀ। ਕਿਉਂ ਨਹੀਂ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਸਿੱਟਿਆ, ਉਹਨਾਂ ਨੂੰ ਸਜ਼ਾ ਭੁਗਤਾਈਆਂ?
ਅੱਜ ਕਿਉਂ ਬਿਆਨ ਦਿੱਤਾ?
ਕੁਝ ਨਹੀਂ, ਸਿਆਸਤ। ਇਹਨਾਂ ਨੂੰ ਲੱਗਦਾ ਹੈ ਸਨਾਤਨੀ ਭਰਾ ਸਾਡੇ ਨਾਲ ਇੰਟੈਕਟ ਨੇ, ਹੁਣ ਜਰਾ ਸਿੱਖਾਂ ਨੂੰ ਵੀ ਆਪਦੇ ਵੱਲ ਕਰੋ। This is very stupid and ਇੱਕ ਪੁਰਾਣੀ ਕਾਈਂਡ ਆਫ ਪੋਲਿਟਿਕਸ ਜਿਹੜੀ ਉਹ ਕਰ ਰਹੇ ਨੇ ਕਿ ਸਨਾਤਨੀ ਭਰਾ ਤਾਂ ਸਾਡੇ ਨਾਲ ਨੇ, ਹੁਣ ਸਿੱਖਾਂ ਨੂੰ ਵੀ ਨਾਲ ਕਰੋ, ਕਿਉਂਕਿ ਦੋ ਵਾਰੀ ਇਹਨਾਂ ਨੂੰ ਮੰਨ ਲਿਆ ਗਿਆ ਸੀ ਬਹੁਤ ਅੱਛੇ ਸਿੱਖ ਨੇ, ਪਾਣੀਆਂ ਦੇ ਰਾਖੇ ਨੇ, ਹੋ ਗਿਆ ਜਲਵਾ, ਲੈ ਲਓ ਦਾਣੇ, ਕਰਤਾ ਪੰਜਾਬ ਦਾ ਕੰਮ, ਗੁਟਕਾ ਸਾਹਿਬ ਚੱਕ ਕੇ ਸਹੁੰ ਖਾ ਲਈ ਕਿ ਨਸ਼ੇ ਹਟਾਵਾਂਗੇ। ਕਿੰਨੇ ਦਿਨਾਂ 'ਚ ਕਿਹਾ ਸੀ ਲੱਕ ਤੋੜ ਦਿਆਂਗੇ, ਮੈਨੂੰ ਲੱਗਦਾ।
ਕਹਿੰਦੇ ਲੱਕ ਤੋੜਨ ਦੀ ਗੱਲ ਕੀਤੀ, ਖਤਮ ਕਰਨ ਦੀ ਨਹੀਂ ਗੱਲ ਕੀਤੀ।
ਸਰ ਮੈਂ ਤੁਹਾਡਾ ਲੱਕ ਤੋੜ ਦਿਆਂ, ਤੁਰ ਕੇ ਵਿਖਾਇਓ ਜੇ ਮਾੜਾ ਜਿਹਾ, ਮਰਨ ਵਰਗਾ ਹੋ ਜਾਂਦਾ ਬੰਦਾ, ਲੱਕ ਹੀ ਤਾਂ ਹੈ ਸਾਰਾ ਕੁਝ। ਉਹਦਾ ਮਤਲਬ ਆਹੀ ਸੀ। ਜਦੋਂ ਸ਼ਬਦਾਂ ਦੀ ਸਫਾਈ ਦੇਣ ਲੱਗ ਜਾਓ ਨਾ, ਸਮਝੋ ਪੱਲੇ ਕੱਖ ਨਹੀਂ ਤੁਹਾਡੇ। ਇਹ ਸ਼ਬਦਾਂ ਦੀ ਸਫਾਈ ਹੈ, ਜਦ ਕਿ ਗੱਲ ਤਾਂ ਉਹੀ ਹੈ। ਫਿਰ ਤੋਂ ਕੀ ਕੀਤਾ, ਗੁਟਕਾ ਸਾਹਿਬ ਦੀ ਸਹੁੰ ਵੀ ਖਾ ਲਈ, ਜਾਂ ਉਹ ਪ੍ਰਸ਼ਾਂਤ ਕਿਸ਼ੋਰ ਦੇ ਕਹਿਣ ਤੇ ਖਾ ਲਈ ਸੀ, ਉਹਨੂੰ ਵੀ ਸਜ਼ਾ ਮਿਲ ਗਈ ਐ ਜੀ ਸਹੁੰ ਖਵਾਉਣ ਦੀ।